ਹਾਂਜੀ ਸਰ।
ਦੇਖੋ ਜੀ, ਜਿਸ ਤਰ੍ਹਾਂ ਅਸੀਂ ਸੰਤ ਬਾਬਾ ਗਿਰਧਾਰੀ ਨਾਥ ਜੀ ਦਾ ਜਿਹੜਾ ਸਤਿਕਾਰ ਕਰਦੀਆਂ ਸੰਗਤਾਂ, ਉਸੇ ਤਰ੍ਹਾਂ ਅਸੀਂ ਵੀ ਚਾਹੁੰਦੇ ਹਾਂ ਕਿ ਸਾਡੇ ਬਾਲ ਜੋਗੀ ਬਾਬਾ ਪ੍ਰਗਟ ਨਾਥ ਜੀ ਦਾ ਵੀ ਸਤਿਕਾਰ ਹੋਵੇ। ਪਰ ਜਿਹੜੇ ਜੋਗਿੰਦਰ ਮਾਨ ਔਰ ਪਿੰਦਰ, ਡਾਕਟਰ ਪਿੰਦਰ ਆ, ਇਹਨਾਂ ਵੱਲੋਂ ਵੀ ਜਿਹੜਾ ਇਨਕਾਰ ਕਰਕੇ ਸਾਡੇ ਸੰਤਾਂ ਦਾ ਵੀ ਜਿਹੜਾ ਬਾਬਾ ਬਾਲ ਜੋਗੀ ਪ੍ਰਗਟਨਾਥ ਆ, ਉਹਨਾਂ ਦਾ ਵੀ ਨਿਰਾਦਰ ਕੀਤਾ। ਸੋ ਸੰਗਤਾਂ ਦੇ ਵਿੱਚ ਵੀ ਰੋਸ ਆ ਕਿ ਜਿਹੜੇ ਇਹ ਆ ਸਾਡੇ ਸੰਤਾਂ ਮਹਾਂਪੁਰਸ਼ਾਂ ਦਾ ਜਿਹੜਾ ਆ ਨਿਰਾਦਰ ਕਰ ਰਹੇ ਆ, ਅਪਮਾਨ ਕਰ ਰਹੇ ਆ। ਤੇ ਇਸੇ ਕਰਕੇ ਜਿਹੜੇ ਆ ਵੀ ਇਹਨਾਂ ਦੇ ਵਿੱਚ ਇੱਦਾਂ ਇੱਦਾਂ ਹੀ ਈਗੋ ਭਰੀ ਹੋਈ ਆ ਕਿ ਇਹ ਸਮਾਜ ਦੇ ਇਸ ਮਸਲੇ ਨੂੰ, ਛੋਟਾ ਜਿਹਾ ਮਸਲਾ, ਉਹਨੂੰ ਘੜੀਸ ਘੜੀਸ ਕੇ ਬੜਾ ਵੱਡਾ ਕਰਨਾ ਚਾਹੁੰਦੇ। ਹੋ ਸਕਦਾ ਇਹ ਮਸਲਾ ਕੱਲ੍ਹ ਨੂੰ ਕਿਤੇ ਗੰਭੀਰ ਰੂਪ ਲੈ ਲਵੇ ਤੇ ਇਹਦੇ ਜ਼ਿੰਮੇਵਾਰ ਜਿਹੜੇ ਸ਼ਖਸ ਆ ਜੋਗਿੰਦਰ ਮਾਨ, ਪਿੰਦਰ ਸਿੱਧੂ ਔਰ ਗਗਨ ਜਿਹੜਾ ਇਹ ਤੇ ਉਹਨਾਂ ਦੇ ਹੋਰ ਸਾਥੀ ਜਿਹੜੇ ਇੱਥੇ ਇੱਕ ਹੋਰ ਇਸ ਜਿਹੜੇ ਸਤਸੰਗ ਨੂੰ ਦਿਸ਼ਾ ਦੇਣਾ ਚਾਹੁੰਦੇ ਆ, ਇੱਕ ਝਗੜੇ ਦਾ ਰੂਪ ਦੇਣਾ ਚਾਹੁੰਦੇ ਆ। ਅੱਜ ਵੀ ਜਿੱਦਾਂ ਸਹਿਜ ਪਾਠ ਰੱਖਿਆ ਹੋਇਆ ਸੀ, ਉੱਥੇ ਜਿਹੜੀ ਲੜਾਈ ਝਗੜੇ ਵਾਲੀ ਸਥਿਤੀ ਬਣਾਈ ਹੈ, ਤੇ ਇਹ ਕੀ ਗੱਲ ਨਿਰਾਦਰ ਨਹੀਂ ਹੈ? ਅਸੀਂ ਇਸ ਗੱਲ ਨੂੰ ਵੀ ਨਿਰਾਦਰ ਸਮਝਦੇ ਹਾਂ। ਔਰ ਹੁਣ ਉਦਾ ਸਾਹਿਬ ਆਪਣੇ ਵਿਚਾਰ ਦੱਸਣਗੇ।
ਸੋ ਸਾਹਿਬ, ਪਹਿਲੀ ਗੱਲ ਤਾਂ ਇਹ ਆ ਵੀ ਜਦੋਂ ਮਹਾਂਪੁਰਸ਼ਾਂ ਦੀ ਗੱਲ ਹੋ ਗਈ, ਪ੍ਰਸ਼ਾਸਨ ਨੇ ਦੱਸਿਆ ਸਾਨੂੰ ਆ ਕੇ ਕਿ ਮਹਾਂਪੁਰਸ਼ ਸੰਤ ਗਿਰਧਾਰੀ ਨਾਥ ਜੀ ਤੇ ਸੰਤ ਮਹਾਰਾਜ ਪ੍ਰਗਟਨਾਥ ਜੀ, ਇਹਨਾਂ ਦੋਵੇਂ ਸੰਤ ਮਹਾਂਪੁਰਸ਼ ਬੈਠਣਗੇ ਤੇ ਉਹ ਮਸ਼ਵਰਾ ਕਰਕੇ ਹੱਲ ਕੱਢਣਗੇ। ਮਹਾਰਾਜ ਜੀ ਉੱਧਰੋਂ ਹਾਂ ਕਰ ਦਿੱਤੀ। ਜਦੋਂ ਅਸੀਂ ਮਹਾਰਾਜ ਜੀ ਨਾਲ ਗੱਲ ਕੀਤੀ, ਪ੍ਰਗਟਨਾਥ ਜੀ ਨਾਲ, ਉਹਨਾਂ ਨੇ ਕਿਹਾ ਠੀਕ ਆ, ਕੋਈ ਗੱਲ ਨਹੀਂ, ਆਪਾਂ ਬੈਠਾਂਗੇ। ਪਰ ਜਦੋਂ ਪ੍ਰਸ਼ਾਸਨ ਉਹਨਾਂ ਨਾਲ ਗੱਲ ਕਰਨ ਗਿਆ ਤਾਂ ਮੁੜ ਕੇ ਉਹਨਾਂ ਨੇ ਪਹਿਲਾਂ ਉਹਨਾਂ ਨੇ ਹਾਂ ਕੀਤੀ ਆ, ਮੁੜ ਕੇ ਉਹਨਾਂ ਨੇ ਜਵਾਬ ਦਿੱਤਾ। ਮਹਾਰਾਜ ਜੀ ਇੱਥੇ ਆਉਣ ਨੂੰ ਤਿਆਰ ਹੋ ਗਏ। ਦੇਖੋ, ਇਹ ਕਹਿ ਰਹੇ ਇਨਸਲਟ, ਤੇ ਇਹਦਾ ਮਤਲਬ ਇਹਨਾਂ ਨੇ ਦੁੱਗਣੀ ਤਿੱਗਣੀ ਇਨਸਲਟ ਸੰਤ ਮਹਾਰਾਜ ਪ੍ਰਗਟਨਾਥ ਜੀ ਦੀ ਕੀਤੀ, ਕਿਉਂਕਿ ਉਹ ਉਹ ਤਾਂ ਆਉਣ ਨੂੰ ਤਿਆਰ ਹੋ ਗਏ ਵੀ ਕੋਈ ਗੱਲ ਨਹੀਂ, ਸਾਡੇ ਸੰਤ ਵਾ, ਅਸੀਂ ਗੱਲ ਕਰ ਲੈਂਦੇ ਹਾਂ। ਪਰ ਇਹਨਾਂ ਨੇ ਸੰਤਾਂ ਨੂੰ ਰੋਕ ਕੇ ਉਹ ਇਨਸਲਟ ਨਹੀਂ ਕੀਤੀ। ਦੂਸਰੀ ਇੱਕ ਹੋਰ ਮੈਂ ਤੁਹਾਨੂੰ ਦੱਸਦਾ ਹਾਂ, ਮੈਂ ਸਮੁੱਚੇ ਸਮਾਜ ਦੇ ਲੋਕਾਂ ਨੂੰ ਇੱਕ ਬੇਨਤੀ ਕਰੂੰ, ਇੱਕ ਅਪੀਲ ਕਰੂੰਗਾ ਕਿ ਸਾਨੂੰ ਹੁਣ ਇਹ ਮੈਸੇਜ ਮਿਲ ਰਿਹਾ ਕਿ ਸਵੇਰੇ ਉਹ ਇੱਥੇ ਨਾ ਸੰਗਤਾਂ ਨੂੰ ਬੁਲਾਉਣਗੇ, ਜਿਹੜੇ ਉਹਨਾਂ ਦੇ ਉੱਥੇ ਡੇਰੇ ਨਾਲ ਜੁੜੇ ਆ ਲੋਕ, ਉਹਨਾਂ ਨੂੰ ਇੱਥੇ ਵੱਡਾ ਕਹਿੰਦੇ ਇਕੱਠ ਅਸੀਂ ਕਰਾਂਗੇ। ਅਸੀਂ ਸਵੇਰ ਤੋਂ ਇੱਥੇ ਬੈਠੇ ਹਾਂ। ਅਸੀਂ ਜਿੰਨੇ ਵੀ ਲੀਡਰ ਆ, ਕੋਈ ਦੋ ਬੰਦੇ ਵੀ ਨਹੀਂ ਨਾਲ ਲੈ ਕੇ ਆਇਆ। ਆਪਣੀ ਮਰਜ਼ੀ ਨਾਲ ਕੋਈ ਆਏ ਹੋਣ ਲੋਕ, ਉਹ ਵੱਖਰੀ ਗੱਲ ਆ, ਪਰ ਕਿਸੇ ਵੀ ਲੀਡਰ ਨੇ ਕਿਸੇ ਨੂੰ ਇਹ ਗੱਲ ਨਹੀਂ ਕਹੀ ਕਿ ਤੁਸੀਂ ਉੱਥੇ ਇਕੱਠ ਲੈ ਕੇ ਪਹੁੰਚਣਾ ਵਾ। ਅਸੀਂ ਨਹੀਂ ਸੀ ਚਾਹੁੰਦੇ ਕਿ ਇੱਦਾਂ ਦੀ ਕੰਟਰੋਵਰਸੀ ਪਵੇ, ਪਰ ਜਦੋਂ ਇਹ ਹੁਣ ਮੈਸੇਜ ਦੇ ਰਹੇ ਆ ਤੇ ਜੇ ਅਸੀਂ ਮੈਸੇਜ ਦਈਏ ਕਿ ਇਹ ਸੋਚਦੇ ਆ ਕਿ ਦੁਆਬੇ ਦੇ ਵਿੱਚ ਇੱਥੇ ਡੇਰਾ ਰਹੀਮਪੁਰ ਦਾ ਨਾਂ ਹੈ ਨਹੀਂਗਾ, ਇਹਨਾਂ ਦੀ ਗਲਤ ਸੋਚ ਵਾ।
ਅਸੀਂ ਸਵੇ ਅਸੀਂ ਹੁਣ ਦੇ ਦਿੰਦੇ ਹਾਂ ਮੈਸੇਜ ਕਿ ਕੱਲ੍ਹ ਨੂੰ ਇੱਥੇ ਸੰਗਤਾਂ ਇਕੱਤਰ ਹੋਣ ਤੇ ਇੱਥੇ ਹਜ਼ਾਰਾਂ ਲੋਕ ਇਕੱਠੇ ਹੋ ਜਾਣਗੇ ਮਿੰਟਾਂ ਦੇ ਵਿੱਚ। ਪਰ ਨਹੀਂ, ਸਾਡੇ ਮਹਾਰਾਜ ਜੀ ਕਹਿੰਦੇ ਕਿ ਨਹੀਂ, ਅਸੀਂ ਇਹ ਕੰਮ ਨਹੀਂ ਕਰਨੇ, ਅਸੀਂ ਇਸ ਕੰਟਰੋਵਰਸੀ 'ਚ ਨਹੀਂ ਪੈਣਾ, ਅਸੀਂ ਤੇ ਸ਼ਾਂਤੀ ਚਾਹੁੰਦੇ ਹਾਂ ਔਰ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਇਹ ਗੁਰੂ ਘਰ ਵਾ, ਇਹ ਦੋਵਾਂ ਧਿਰਾਂ ਲਈ ਹੀ ਖੁੱਲ੍ਹਾ ਹੋਣਾ ਚਾਹੀਦਾ ਵਾ, ਇੱਕ ਧਿਰ ਲਈ ਨਹੀਂ ਕਿ ਇੱਕ ਧਿਰ ਹੀ ਰਹੂਗੀ, ਦੋਵਾਂ ਧਿਰਾਂ ਲਈ। ਜਿਹੜਾ ਮਰਜ਼ੀ ਇੱਥੇ ਮੱਥਾ ਟੇਕੇ, ਜਿਹੜਾ ਮਰਜ਼ੀ ਲੰਗਰ ਲਾਵੇ, ਕੋਈ ਕਿਸੇ ਤੇ ਰੋਕ ਨਹੀਂ ਹੋਣੀ ਚਾਹੀਦੀ।